ਇੱਕ ਵਾਰੀ ਪੰਜਾਬ ਦੇ ਲਈ ਸਾਰੇ ਜਾਣੇ ਅਰਦਾਸ ਜ਼ਰੂਰ ਕਰੋ ਦੋਸਤੋ। ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਪਾਣੀ ਦੇ ਕਾਰਨ ਘਰ ਡਿੱਗ ਚੁੱਕਿਆ ਅਤੇ ਤਿੰਨ ਦੋ ਤਿੰਨ ਜੀ ਥੱਲੇ ਆ ਚੁੱਕੇ ਹਨ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਹੀ ਸਕਦੇ ਹੋ ਅਤੇ ਕਈ ਜਾਨੀ ਨੁਕਸਾਨ ਵੀ ਹੋ ਚੁੱਕੇ ਹਨ। ਪੰਜਾਬ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਹੋਈ ਜਾਂਦੇ ਹਨ ਦਿਨੋਂ ਦਿਨ ਪਾਣੀ ਦੇ ਕਾਰਨ ਅਤੇ ਕਈ ਥਾਵਾਂ ਦੇ ਤਾਂ ਉੱਤੇ ਲੋਕਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਪਿਆ। ਤੁਸੀਂ ਦੇਖ ਸਕਦੇ ਹੋ ਇਹ ਅੰਮ੍ਰਿਤਸਰ ਦੀ ਵੀਡੀਓ ਹੈ, ਜਿਸ ਵਿੱਚ ਲੋਕਾਂ ਨੇ ਆਪਣਾ ਸਾਰਾ ਸਮਾਨ ਸੜਕ ਉੱਤੇ ਰੱਖਿਆ ਅਤੇ ਘਰ ਛੱਡਣ ਦੇ ਲਈ ਮਜਬੂਰ ਹੋ ਚੁੱਕੇ ਹਨ। ਜੇਕਰ ਦੇਖਿਆ ਜਾਵੇ ਪੰਜਾਬ ਸਰਕਾਰ ਵੱਲੋਂ ਇਹਨਾਂ ਲਈ ਕੋਈ ਖਾਸ ਪ੍ਰਬੰਧ ਨਹੀਂ ਕੀਤਾ ਗਿਆ। ਪੰਜਾਬ ਦੀਆਂ ਅਲੱਗ-ਅਲੱਗ ਖਬਰਾਂ ਆ ਰਹੀਆਂ ਹਨ। ਮਧਪੁਰ ਡੈਮ ਦੇ ਗੇਟ ਟੁੱਟੇ ਹਨ, ਜਿਸ ਦੇ ਕਾਰਨ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਦੱਸਿਆ ਜਾਂਦਾ ਹੈ ਕਿ ਇੱਕ ਦੋ ਵਿਅਕਤੀ ਤਾਂ ਇਸ ਨਹਿਰ ਦੇ ਵਿੱਚ ਹੀ ਰੁੜ੍ਹ ਚੁੱਕੇ ਹਨ ਅਤੇ ਕਈਆਂ ਦੇ ਘਰ ਦੇ ਘਰ ਬਰਬਾਦ ਹੋ ਗਏ ਹਨ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ ਦੋਸਤੋ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਵੋ, ਕਿਉਂਕਿ ਆਪਣੀਆਂ ਅਰਦਾਸਾਂ ਹੀ ਪੰਜਾਬ ਨੂੰ ਬਚਾ ਸਕਦੀਆਂ ਹਨ। ਪੰਜਾਬ ਸਰਕਾਰ ਵੱਲੋਂ ਕੁਝ ਖਾਸ ਪ੍ਰਬੰਧ ਨਹੀਂ ਕੀਤੇ ਗਏ ਹਨ ਇੰਨਾ ਪਾਣੀ ਆਉਣ ਦੇ ਬਾਵਜੂਦ ਵੀ ਪੰਜਾਬ ਦੇ ਵਿੱਚ। ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਆਏ ਹੋ ਤਾਂ All punjab ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਓ, ਕਿਉਂਕਿ ਅਸੀਂ ਤੁਹਾਨੂੰ ਡੇਲੀ ਨਿਊਜ਼, ਪੋਲੀਟੀਕਲ, ਬਾਹਰਲੀਆਂ ਨਿਊਜ਼ਾਂ ਸਾਰੀਆਂ ਇਸ ਇਸ ਵੀਡੀਓ ਵਿੱਚ ਦੱਸਦੇ ਰਹਾਂਗੇ।